ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਹੋ, ਤੰਦਰੁਸਤ ਹੋਵੋਗੇ, ਆਪਣਾ ਖਿਆਲ ਰੱਖ ਰਹੇ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਆਪਾਂ ਵੇਖਣ ਜਾ ਰਹੇ ਹਾਂ ਖਾਦੀ ਸਿਲਕ ਦੇ ਚੰਦੇਰੀ ਦੇ ਚਿਕਨ ਵਾਲੇ ਦੁਪੱਟਿਆਂ ਨਾਲ ਸੂਟ, ਤੇ ਉਹਨਾਂ ਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ ਆ ਚੁੱਕੇ ਹੈ, ਜੋ ਕਿ ਹੁਣ ਆ ਗਰਮੀ ਆਉਣ ਵਾਲੇ ਸੀਜ਼ਨ ਦੇ ਲਈ ਬਹੁਤ ਜ਼ਿਆਦਾ ਕੰਫਰਟੇਬਲ ਫੈਬਰਿਕ ਰਹੇਗਾ। ਤੇ ਉਹਨਾਂ ਦੇ ਵਿੱਚ ਕੁਝ ਡਿਜ਼ਾਈਨ ਹੈ ਜਿਹੜੇ ਮੋਟੇ-ਮੋਟੇ ਮੈਂ ਤੁਹਾਨੂੰ ਇਸ ਤਰ੍ਹਾਂ ਦਿਖਾ ਦਿੰਦੀ ਹਾਂ। ਇੱਕ ਇਹ ਵਾਲਾ ਡਿਜ਼ਾਈਨ ਹੈ, ਇੱਕ ਇਹ ਡਿਜ਼ਾਈਨ ਹੈ, ਇੱਕ ਇਹ ਵਾਲਾ, ਤੇ ਇੱਕ ਇਸ ਦੇ ਵਿੱਚ ਇਹ ਵਾਲਾ, ਇੱਕ ਇਹ ਤੇ ਇੱਕ ਆਹ ਵਾਲਾ ਜੀ, ਇੱਕ ਆਪਾਂ ਆਹ ਵਾਲਾ ਕਲਰ ਦੇਖਾਂਗੇ ਡਿਜ਼ਾਈਨ। ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ ਇਸ ਦੇ ਵਿੱਚ ਜੋ ਸਭ ਤੋਂ ਪਹਿਲਾਂ ਦੇਖਿਆ ਆਪਾਂ ਇਹ ਵਾਲਾ ਖਾਦੀ ਸਿਲਕ ਦੇ ਸੂਟ ਹੈ ਜੀ ਇਹ, ਤੇ ਇਹਨਾਂ ਦੇ ਨਾਲ ਚੰਦੇਰੀ ਦੀਆਂ ਚਿਕਨ ਵਾਲੀਆਂ ਟਾਈ ਡਾਈ ਦੀਆਂ ਚੁੰਨੀਆਂ ਦੁਪੱਟੇ ਰਹਿਣਗੇ। ਸਭ ਤੋਂ ਪਹਿਲਾਂ ਆਪਾਂ ਇਹ ਵਾਲਾ ਵੱਡੇ ਪ੍ਰਿੰਟ ਵਾਲਾ ਸੂਟ ਦੇਖਾਂਗੇ। ਬਹੁਤ ਹੀ ਜ਼ਿਆਦਾ ਵਧੀਆ ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਹੈ। ਮੈਰੂਨ ਰੈੱਡ ਚੈਰੀ ਜਿਹਾ ਬੇਸ ਹੈ ਇਸ ਦਾ, ਨਾ ਮੈਰੂਨ ਹੈ ਨਾ ਚੈਰੀ ਰੈੱਡ ਹੈ, ਦੋਨਾਂ ਦਾ ਕੰਬੀਨੇਸ਼ਨ ਜਾਂ ਕਲਰ ਹੈ। ਦੇਖੋ ਕਿੰਨਾ ਪਿਆਰਾ ਇਸ ਦਾ ਕਲਰ ਹੈ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਇਸ ਦੇ ਦੁਪੱਟੇ ਦੀ, ਸੌਰੀ, ਸ਼ਰਟ ਦੀ ਲੁੱਕ ਦੇਖਾਂਗੇ। ਇਹ ਖਾਦੀ ਸਿਲਕ ਦੀ ਹੈ ਜੀ, ਬਹੁਤ ਜ਼ਿਆਦਾ ਸਮੂਥ ਫੈਬਰਿਕ ਹੈ। ਆਉਣ ਵਾਲੇ ਹੁਣ ਸਾਰੇ ਰੁੱਤ ਦੇ ਵਿੱਚ ਪਏਗਾ ਇਹ, ਗਰਮੀ ਦੀ ਸਾਰੀ ਰੁੱਤ ਵਿੱਚ ਆਰਾਮ ਨਾਲ ਇਹ ਵੇਅਰ ਹੋਏਗਾ। ਇਹ ਦੇਖੋ ਜੀ ਕਿੰਨਾ ਪਿਆਰਾ ਆਰਟੀਕਲ ਹੈ। ਇਹ ਹੈ ਜੀ ਖਾਦੀ ਦਾ ਸੂਟ। ਮੈਂ ਤੁਹਾਨੂੰ ਆਪਣੇ ਥੋੜਾ ਨਾਲ ਵੀ ਲਗਾ ਕੇ ਦਿਖਾ ਦਿੰਨੀ ਹਾਂ ਇਸ ਤਰ੍ਹਾਂ। ਇਹ ਦੇਖੋ ਕਿੰਨਾ ਸੋਹਣਾ ਲੁੱਕ ਜਾਣ ਵਾਲਾ ਇਸ ਦਾ। ਇਸ ਦੇ ਨਾਲ ਪਲੇਨ ਪਿਓਰ ਖਾਦੀ ਸਿਲਕ ਦੀ ਇਸ ਦੇ ਨਾਲ ਬਾਟਮ ਰਹੇਗੀ ਖਾਦੀ ਦੇ। ਇਹ ਬਹੁਤ ਜ਼ਿਆਦਾ ਵਧੀਆ ਕਾਟਨ ਖਾਦੀ ਹੈ, ਇਹ ਸਿਲਕ ਨਹੀਂ ਹੈਗੀ, ਇਹ ਸਿੰਥੈਟਿਕ ਨਹੀਂ ਹੈਗਾ। ਬਹੁਤ ਹੀ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਹੈ ਇਹਨਾਂ ਸੂਟਾਂ ਦੀ। ਇਹ ਦੇਖੋ ਜੀ ਕਿੰਨੇ ਪਿਆਰੇ ਆਰਟੀਕਲ ਹੈ। ਤੁਸੀਂ ਫੈਬਰਿਕ ਦੇਖੋ ਨੇੜੇ ਤੋਂ, ਕਿੰਨਾ ਜ਼ਿਆਦਾ ਸੋਹਣਾ ਫੈਬਰਿਕ ਹੈ। ਇਹ ਬਾਟਮ ਦਾ, ਇਹ ਸ਼ਰਟ ਦਾ। ਹੁਣ ਆਪਾਂ ਇਹਨਾਂ ਦੇ ਨਾਲ ਦੁਪੱਟੇ ਦੇਖਦੇ ਹਾਂ, ਇਹਨਾਂ ਦੇ ਕਿੰਨੇ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦੇ ਦੁਪੱਟੇ ਹੈ। ਬਹੁਤ ਹੀ ਜ਼ਿਆਦਾ ਵਧੀਆ ਵਧੀਆ ਵਾਲੀ ਚੰਦੇਰੀ ਦਾ ਟਾਈ ਡਾਈ ਦਾ ਦੁਪੱਟਾ ਇਹ, ਤੇ ਇਸ ਤਰ੍ਹਾਂ ਕਰਕੇ ਚਿਕਨ ਇਸ ਦਾ ਬੇਸ ਰਹੇਗਾ, ਚਿਕਨ ਵਰਕ ਦੇ ਨਾਲ ਬਾਰਡਰ ਰਹਿਣਗੇ ਇਸ ਤੇ। ਇਹ ਦੇਖੋ ਕਿੰਨਾ ਜ਼ਿਆਦਾ ਪਿਆਰਾ ਆਰਟੀਕਲ ਹੈ। ਹੁਣ ਆਪਾਂ ਇਸ ਤਰ੍ਹਾਂ ਦੇ ਡਿਜ਼ਾਈਨਾਂ ਨਾਲ ਤੁਹਾਡੇ ਨਾਲ ਡੇਲੀ ਮਿਲਿਆ ਕਰਾਂਗੇ, ਨਵੇਂ-ਨਵੇਂ ਆਰਟੀਕਲ, ਨਵੇਂ ਡਿਜ਼ਾਈਨ ਲੈ ਕੇ। ਤੇ ਗਰਮੀ ਦੇ ਵੈਸੇ ਵੀ ਕੱਪੜੇ ਜਿਹੜੇ ਹੁੰਦੇ ਆ ਬਹੁਤ ਜ਼ਿਆਦਾ ਸੋਹਣੇ ਹੁੰਦੇ ਆ, ਬੜੇ ਪਿਆਰੇ ਹੁੰਦੇ ਆ, ਬੜੀ ਹੀ ਉਹਨਾਂ ਦੀ ਜਿਹੜੀ ਕਲਰ ਕੰਟਰਾਸਟ ਹੁੰਦਾ ਬੜਾ ਸੋਹਣਾ ਹੁੰਦਾ। ਇਹ ਦੇਖੋ ਜੀ, ਆਹ ਇਹਦਾ ਪੂਰਾ ਖੁੱਲੀ ਡੁੱਲੀ ਲੈਂਥ ਦਾ ਤੇ ਖੁੱਲੀ ਡੁੱਲੀ ਵਿਡਥ ਦਾ ਦੁਪੱਟਾ ਹੈ। ਸੂਟ ਇੱਕ ਵਾਰੀ ਫਿਰ ਦੇਖ ਲਓ, ਬਹੁਤ ਜ਼ਿਆਦਾ ਪਿਆਰਾ ਹੈਗਾ। ਇਹ ਦੇਖੋ ਜੀ, ਆਹ ਚੰਦੇਰੀ ਦੇ ਸੂਟ ਦਾ ਤੁਸੀਂ ਇੱਕ ਡਿਜ਼ਾਈਨ ਦੇਖਿਆ। ਹੁਣ ਆਪਾਂ ਚੰਦੇਰੀ ਦਾ ਨੈਕਸਟ ਡਿਜ਼ਾਈਨ ਦੇਖਦੇ ਹਾਂ।
ਓਲਿਵ ਕਲਰ ਦਾ ਸੂਟ ਹੈ ਇਹ। ਕਲਰ ਕੰਟਰਾਸਟ ਐਕਚੁਅਲੀ ਮੈਂ ਵੀ ਨਹੀਂ ਦੇਖੇ ਖੋਲ ਕੇ ਇਹ, ਜਿੱਦਾਂ ਜਿੱਦਾਂ ਤੁਹਾਡੇ ਸਾਹਮਣੇ ਨਾਲ ਦੀ ਨਾਲ ਮੈਂ ਖੋਲ ਰਹੀ ਹਾਂ, ਉਦੋਂ ਹੀ ਮੈਂ ਵੀ ਦੇਖ ਰਹੀ ਹਾਂ ਇਹਨਾਂ ਨੂੰ। ਸੱਚੀ ਮੇਰਾ ਮਤਲਬ ਆਹ ਵਾਲੇ ਸੂਟ ਦੇ ਕਲਰ ਕੰਟਰਾਸਟ ਤੇ ਤਾਂ ਦਿਲ ਆ ਗਿਆ। ਇਹ ਸੂਟ ਤਾਂ ਮਤਲਬ ਮੈਨੂੰ ਬਹੁਤ ਜ਼ਿਆਦਾ ਕਲਰ ਕੰਟਰਾਸਟ ਵਿੱਚ ਵਧੀਆ ਲੱਗ ਰਿਹਾ। ਇਹ ਦੇਖੋ ਜੀ, ਸਾਰੇ ਸੂਟ ਸੋਹਣੇ ਆ, ਇਹਦੇ ਕੋਈ ਵੀ ਡਿਜ਼ਾਈਨ ਹੈ ਜਿਹੜਾ ਇਦਾਂ ਨਹੀਂ ਹੈ ਜਿਹੜਾ ਅੱਛਾ ਨਾ ਲੱਗੇ। ਇਹ ਦੇਖੋ ਜੀ, ਇਹ ਸ਼ਰਟ ਹੈ ਇਸਦੀ, ਬਹੁਤ ਵਧੀਆ ਖਾਦੀ ਦਾ ਫੈਬਰਿਕ ਹੈ। ਇਹ ਦੇਖੋ ਨੇੜੇ ਤੋਂ, ਬਹੁਤ ਹੀ ਜ਼ਿਆਦਾ ਸੋਹਣਾ ਰੰਗ ਹੈ। ਇਹ ਇਸ ਦਾ ਬਾਟਮ ਹੈ ਜੋ ਬਹੁਤ ਹੀ ਜ਼ਿਆਦਾ ਵਧੀਆ ਪ੍ਰੀਮੀਅਮ ਕੁਆਲਿਟੀ ਦਾ ਖਾਦੀ ਦਾ ਫੈਬਰਿਕ ਹੈ। ਨੇੜੇ ਤੋਂ ਦੇਖੋ, ਇਹ ਹੈ ਜੀ ਬਾਟਮ, ਇਹ ਹੈ ਸ਼ਰਟ। ਤੇ ਹੁਣ ਇਹਦਾ ਜਿਹੜਾ ਦੁਪੱਟਾ ਹੈ, ਇਸ ਦਾ ਮੈਨੂੰ ਕਲਰ ਕੰਟਰਾਸਟ ਬਹੁਤ ਪਿਆਰਾ ਲੱਗਿਆ। ਇਹ ਦੇਖੋ, ਚਿਕਨ ਦਾ ਦੁਪੱਟਾ ਰਹੂਗਾ, ਸਾਰਿਆਂ ਦੇ ਨਾਲ ਚਿਕਨ ਦੇ ਦੁਪੱਟੇ ਹੀ ਹੈ। ਇਹ ਦੇਖੋ ਜੀ, ਕਿੰਨਾ ਜ਼ਿਆਦਾ ਪਿਆਰਾ ਹੈ। ਟਾਈ ਡਾਈ ਦਾ ਦੁਪੱਟਾ, ਡਬਲ ਡਾਈ ਹੋਈ ਵੀ ਹੈ ਇਹਨਾਂ ਨੂੰ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਹ ਦੇਖੋ ਜੀ, ਉਮੀਦ ਹੈ ਤੁਹਾਨੂੰ ਅੱਜ ਸਾਰੇ ਸੂਟ ਸੋਹਣੇ ਲੱਗਣਗੇ। ਮੈਨੂੰ ਪਰਸਨਲੀ ਬੜੇ ਸੋਹਣੇ ਲੱਗ ਰਹੇ ਆ। ਮੈਂ ਜਿੱਦਾਂ ਜਿੱਦਾਂ ਇਹਨਾਂ ਨੂੰ ਓਪਨ ਕਰ ਰਹੀ ਹਾਂ, ਕਿਉਂਕਿ ਮੈਂ ਇਹਨਾਂ ਦੇ ਦੁਪੱਟੇ ਨਹੀਂ ਦੇਖੇ ਸੀਗੇ। ਮੈਨੂੰ ਬਾਟਮ ਦਾ ਤੇ ਸ਼ਰਟ ਦਾ ਥੋੜਾ ਆਈਡੀਆ ਸੀਗਾ, ਬਟ ਮੈਨੂੰ ਦੁਪੱਟਿਆਂ ਦਾ ਆਈਡੀਆ ਨਹੀਂ ਸੀਗਾ। ਜਦੋਂ ਦੁਪੱਟੇ ਡਾਈ ਹੋਏ ਆ ਇਹ, ਤੇ ਇਹ ਉੱਥੋਂ ਬੁਟੀਕ ਤੋਂ ਹੀ ਸਿਸਟਰ ਨੇ ਪੈਕ ਕਰਕੇ ਮੈਨੂੰ ਭੇਜਤੇ ਸੀ। ਮੈਂ ਦੁਪੱਟੇ ਨਹੀਂ ਐਕਚੁਅਲੀ ਦੇਖੇ, ਪਰ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਇਹਨਾਂ ਦਾ। ਇਹ ਸੀ ਸੈਕਿੰਡ। ਹੁਣ ਇਸ ਦੇ ਵਿੱਚ ਮੈਂ ਤੁਹਾਨੂੰ ਥਰਡ ਕਲਰ ਦਿਖਾ ਦਿੰਨੀ ਆ ਇਸ ਦਾ। ਮਸਟਰਡ ਯੈਲੋ ਜਿਹਾ ਲੱਗ ਰਿਹਾ ਇਹ, ਜਾਂ ਨਿਓਨ ਪੈਰਟ ਐਵੇਂ ਦਾ ਕੁਝ ਹੈ, ਡਿਫਰੈਂਟ ਜਿਹਾ ਕਲਰ ਹੈ, ਮਸਟਰਡ ਯੈਲੋ ਵੀ ਨਹੀਂ ਹੈ, ਨਿਓਨ ਪੈਰਟ ਹੈ, ਇੱਥੋਂ ਪਤਾ ਲੱਗਦਾ ਹੈ ਬਾਟਮ ਤੋਂ। ਇਹ ਦੇਖੋ ਕਿੰਨਾ ਪਿਆਰਾ ਆਰਟੀਕਲ ਹੈ। ਇਸ ਦਾ ਵੀ ਪ੍ਰਿੰਟ ਪੈਟਰਨ ਬਹੁਤ ਹੀ ਜ਼ਿਆਦਾ ਸੋਹਣਾ ਹੈ, ਫੈਬਰਿਕ ਆਊਟਸਟੈਂਡਿੰਗ, ਬਹੁਤ ਹੀ ਜ਼ਿਆਦਾ ਵਧੀਆ ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਯੂਜ਼ ਹੋਇਆ ਵਾ। ਇਹ ਦੇਖੋ ਜੀ, ਇਹ ਹੈ ਸ਼ਰਟ, ਇਹ ਇਸ ਦੀ ਨਿਓਨ ਬਾਟਮ ਤੇ ਇਹ ਇਸ ਦਾ ਦੁਪੱਟਾ। ਹੁਣ ਆਪਾਂ ਇਹਦਾ ਦੁਪੱਟਾ ਦੇਖਦੇ ਹਾਂ। ਇਸ ਦਾ ਵੀ ਕਲਰ ਕੰਟਰਾਸਟ ਬੜਾ ਹੀ ਪਿਆਰਾ ਹੈ ਦੁਪੱਟੇ ਦਾ। ਦੁਪੱਟੇ ਸਾਰਿਆਂ ਦੇ ਹੀ ਬੜੇ ਸੋਹਣੇ ਡਾਈ ਹੋਏ ਨੇ। ਕਿੰਨਾ ਅਮੇਜ਼ਿੰਗ ਕਲਰ ਹੋਇਆ, ਦੇਖੋ ਕਿੰਨਾ ਪਿਆਰਾ ਰੰਗ ਹੋਇਆ ਵਾ। ਸਾਰੇ ਦੁਪੱਟੇ ਸੋਹਣੇ ਲੱਗ ਰਹੇ ਨੇ ਇਸ ਤਰ੍ਹਾਂ। ਮੈਨੂੰ ਪਰਸਨਲੀ ਚਿਕਨ ਦੇ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਇਹ ਚੰਦੇਰੀ ਦੇ ਦੁਪੱਟੇ ਹੈ ਜੀ। ਤੇ ਸੂਟਾਂ ਦੀ ਰੇਂਜ ਦੀ ਗੱਲ ਤੇ ਆਪਾਂ ਕੀਤੀ ਹੀ ਨਹੀਂ। ਇਹ ਸੂਟ ਤੁਹਾਨੂੰ 1100 ਰੁਪਏ ਦੇ ਵਿੱਚ ਵਿਦ ਦੁਪੱਟਾ ਟਾਈ ਡਾਈ ਦੇ ਨਾਲ, ਬਹੁਤ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ 1100 ਰੁਪਏ ਦੇ ਵਿੱਚ ਤੁਹਾਨੂੰ ਮਿਲਣ ਜਾ ਰਿਹਾ ਹੈ। ਇਹ ਦੇਖੋ ਕਿੰਨਾ ਜ਼ਿਆਦਾ ਪਿਆਰਾ ਕਲਰ ਹੈ ਇਸ ਦਾ। ਮਤਲਬ ਇਹ ਕਿਸੇ ਨੂੰ ਗਿਫਟ ਕਰਨਾ ਹੈ, ਆਪਾਂ ਖੁਦ ਵੀ ਵੇਅਰ ਕਰਨਾ ਹੈ ਤੇ ਆਪਾਂ ਆਪਣੇ ਕਿਸੇ ਨਜ਼ਦੀਕੀ ਨੂੰ ਗਿਫਟ ਕਰਨਾ ਹੈ, ਉਸ ਪਰਪਸ ਲਈ ਬਹੁਤ ਵਧੀਆ ਇਹ ਆਈਟਮ ਹੈ, ਬਹੁਤ ਹਿੱਟ ਜਾਣ ਵਾਲੀ ਹੈ ਇਹ ਚੀਜ਼।
ਇਹ ਹੈ ਜੀ ਆਪਣਾ। ਅੱਛਾ, ਇਹਦੇ ਵਿੱਚ ਨਾ ਥੋੜਾ ਜਿਹਾ ਡਾਈ ਕਰਦਿਆਂ ਹੋਇਆ ਥੋੜਾ ਜਿਹਾ ਕਲਰ ਇਸ ਤਰ੍ਹਾਂ ਹੋਇਆ ਵਾ, ਸੋ ਨੋ ਇਸ਼ੂ। ਕਿਸੇ ਨੂੰ ਇਹ ਪੀਸ ਆਇਆ ਤਾਂ ਉਹ ਮਾਈਂਡ ਨਾ ਕਰਨਾ, ਇਹ ਵਾਸ਼ ਹੋ ਕੇ ਉਤਰ ਜਾਣਾ ਜਾਂ ਮੈਂ ਇਸ ਨੂੰ ਰਿਮੂਵ ਕਰਕੇ ਹੀ ਦੇਵਾਂਗੀ, ਕਿਉਂਕਿ ਇਹ ਕਲਰ ਡਾਈ ਕਰਦੇ ਨਾ ਤਾਂ ਕਈ ਵਾਰ ਥ੍ਰੈਡ ਯੂਜ਼ ਹੁੰਦਾ ਜਿਹੜਾ, ਉਸ ਦਾ ਕਲਰ ਨਿਕਲ ਜਾਂਦਾ ਹੈ। ਤੇ ਇਸ ਦੇ ਵਿੱਚ ਹੁਣ ਆਪਾਂ ਦੇਖਦੇ ਹਾਂ, ਆ ਨੇਵੀ ਬਲੂ ਲੱਗ ਰਿਹਾ, ਪੋਲੀਥੀਨ ਦੇ ਅੰਦਰ ਤੋਂ ਨੇਵੀ ਬਲੂ ਲੱਗ ਰਿਹਾ, ਬਾਕੀ ਆਪਾਂ ਓਪਨ ਕਰਕੇ ਦੇਖਦੇ ਹਾਂ। ਹਾਂਜੀ, ਇਹ ਹੈ ਜੀ ਨੇਵੀ ਬਲੂ ਜਾਂ ਬਲੈਕ ਹੈ, ਮੇਬੀ ਬਲੈਕ ਹੈ ਥੋੜਾ ਜਿਹਾ ਨਾ, ਇਹ ਇਸ ਤਰ੍ਹਾਂ ਦਾ ਬਲੈਕ ਹੈ ਜਿਹੜਾ ਜੈਡ ਬਲੈਕ ਨਹੀਂ ਨਾ ਹੁੰਦਾ, ਨੇਵੀ ਬਲੂ ਵਰਗਾ ਬਲੈਕ ਹੈ। ਤੇ ਇਹ ਦੇਖੋ, ਇਹ ਇਸ ਦਾ ਸ਼ਰਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਤੇ ਇਹ ਇਸ ਦਾ ਬਲੈਕ ਬਾਟਮ ਹੈ। ਇਹ ਵੀ ਫੈਬਰਿਕ ਉਹੀ ਸੇਮ ਫੈਬਰਿਕ ਸਾਰਿਆਂ ਦਾ ਸੇਮ ਹੈ, ਬਹੁਤ ਜ਼ਿਆਦਾ ਪ੍ਰੀਮੀਅਮ। ਤੇ ਇਹ ਦੇਖੋ ਜੀ, ਕਿੰਨਾ ਪਿਆਰਾ, ਕਿੰਨਾ ਪਿਆਰਾ ਦੇਖੋ ਦੁਪੱਟਾ ਹੈ, ਬਲੈਕ ਤੇ ਆਫ ਵਾਈਟ। ਮੈਂ ਮਤਲਬ ਦੁਪੱਟਿਆਂ ਦੀ ਮੈਨੂੰ ਬਹੁਤ ਜ਼ਿਆਦਾ ਇਹਨਾਂ ਦੀ ਗ੍ਰੇਸ ਪਸੰਦ ਆਈ ਹੈ, ਦੁਪੱਟਿਆਂ ਦਾ ਕਲਰ ਮੈਨੂੰ ਬਹੁਤ ਜ਼ਿਆਦਾ ਪਰਸਨਲੀ ਪਸੰਦ ਆਇਆ। ਬਹੁਤ ਹੀ ਸੋਹਣੇ, ਬੜੇ ਹੀ ਲਾਜਵਾਬ ਜਿਹੇ ਦੁਪੱਟੇ ਹੈ। ਦੇਖੋ, ਖੁੱਲੀ ਵਿਡਥ ਹੈ ਇਹਨਾਂ ਦੀ, ਖੁੱਲੀ ਲੈਂਥ ਹੈ, ਤੁਸੀਂ ਬੇਫਿਕਰ ਹੋ ਕੇ ਇਹਨਾਂ ਦੁਪੱਟਿਆਂ ਨੂੰ ਆਰਡਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਇਹ ਖੁੱਲੇ ਡੁੱਲੇ ਤੇ ਕਲਾਸੀ ਫੈਬਰਿਕ ਯੂਜ਼ ਹੋਇਆ ਤੇ ਰੇਟ ਵਾਈਜ਼ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਤੁਹਾਨੂੰ ਪ੍ਰੀਮੀਅਮ ਕੁਆਲਿਟੀ ਦੇ ਰਹੇ ਹਾਂ। ਰੇਟ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਸ ਦਾ 1100 ਸੂਟ ਦਾ ਰੇਟ ਹੈ। ਹੁਣ ਆਪਾਂ ਦੇਖ ਰਹੇ ਹਾਂ ਇਸ ਦੇ ਵਿੱਚ ਨੈਕਸਟ ਕਲਰ ਫਿਰ ਤੋਂ, ਜਿਸ ਦਾ ਬੇਸ ਮੇਬੀ ਬਲੈਕ ਹੀ ਹੈ, ਇਹ ਵੀ ਬਲੈਕ ਹੈ। ਇਸ ਦਾ ਪੈਟਰਨ ਦੇਖਦੇ ਹਾਂ, ਇਸ ਦਾ ਡਿਜ਼ਾਈਨ ਕੁਝ ਇਸ ਤਰ੍ਹਾਂ। ਇਹ ਵੀ ਬਹੁਤ ਹੀ ਸੋਹਣਾ, ਬੜਾ ਹੀ ਪਿਆਰਾ ਆਰਟੀਕਲ ਹੈ। ਦੇਖੋ ਕਿੰਨਾ ਪਿਆਰਾ ਹੈ। ਇਹ ਦੇਖੋ ਜੀ, ਇਹ ਇਸ ਦੀ ਸ਼ਰਟ ਹੈ, ਇਸ ਦੇ ਨਾਲ ਪਲੇਨ ਇਸ ਦੀ ਖਾਦੀ ਦੀ ਬਾਟਮ ਹੈ, ਖਾਦੀ ਸਿਲਕ ਦੀ ਬਾਟਮ ਹੈ, ਖਾਦੀ ਸਿਲਕ ਦੀ ਸ਼ਰਟ ਹੈ। ਤੇ ਇਸ ਦੇ ਨਾਲ ਇਹ ਵਾਲਾ ਦੁਪੱਟਾ ਜੋ ਆਪਾਂ ਖੁਦ ਰੈਡੀ ਕਰਵਾਏ ਹੈ, ਡਾਈ ਕਰਵਾਏ ਹੋਏ ਹੈ। ਇਹ ਦੇਖੋ ਕਿੰਨਾ ਪਿਆਰਾ, ਕਿੰਨੀ ਪ੍ਰੀਮੀਅਮ ਕੁਆਲਿਟੀ ਹੈ ਇਸ ਦੀ। ਦੁਪੱਟਾ ਸੇਮ ਹੀ ਐਦਾਂ ਹੀ ਜਿਹੜਾ ਤੁਸੀਂ ਪਹਿਲਾਂ ਦੇਖਿਆ, ਬਹੁਤ ਸੋਹਣਾ ਹੈ, ਮੈਨੂੰ ਬਹੁਤ ਜ਼ਿਆਦਾ ਪਸੰਦ ਆਏ ਦੁਪੱਟਿਆਂ ਦੇ ਡਿਜ਼ਾਈਨ। ਟਾਈ ਡਾਈ ਦੇ ਤਾਂ ਵੈਸੇ ਹੀ ਬਹੁਤ ਜ਼ਿਆਦਾ ਪਿਆਰੇ ਹੁੰਦੇ ਆ। ਇਹ ਦੇਖੋ, ਇੱਕ ਹੁਣ ਨੈਕਸਟ ਹੈ ਜਿਹੜਾ ਇਹ ਵਾਲਾ ਵੀ ਦੇਖਦੇ ਹਾਂ ਆਪਾਂ, ਆਫ ਵਾਈਟ ਬੇਸ ਵਾਲਾ। ਜਿਨ੍ਹਾਂ ਨੂੰ ਥੋੜਾ ਲਾਈਟ ਕਲਰ ਚਾਹੀਦਾ ਹੋਇਆ ਉਹ ਇਹ ਵਾਲਾ ਵੀ ਬੁੱਕ ਕਰ ਲਿਓ।
ਕਿੰਨਾ ਪਿਆਰਾ ਹੈ। ਇਸ ਦੇ ਨਾਲ ਆਫ ਵਾਈਟ ਇਸ ਦੀ ਬਾਟਮ ਰਹੇਗੀ। ਵਾਓ, ਦੇਖੋ ਕਿੰਨੀ ਸੋਹਣੀ ਸ਼ਰਟ ਹੈ ਇਸ ਦੀ, ਕਿੰਨਾ ਸੋਹਣਾ ਪ੍ਰਿੰਟ ਹੈ ਇਸ ਦਾ। ਤੁਸੀਂ ਪਹਿਲਾਂ ਇਸ ਤਰ੍ਹਾਂ ਦੇਖ ਲਓ। ਇਸ ਦੇ ਨਾਲ ਆਫ ਵਾਈਟ ਇਸ ਦਾ ਬਾਟਮ ਜਾਏਗਾ ਤੇ ਇਹ ਵਾਲਾ ਇਸ ਦਾ ਰੈੱਡ ਤੇ ਆਫ ਵਾਈਟ ਦਾ ਕੰਬੀਨੇਸ਼ਨ ਦੁਪੱਟਾ ਰਹੇਗਾ। ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਅੱਛੀ ਲੁੱਕ ਨਿਕਲ ਕੇ ਆਈ ਹੈ ਇਸ ਦੀ ਆਫਟਰ ਡਾਈ। ਕਿੰਨਾ ਪਿਆਰਾ ਹੈ, ਦੇਖੋ ਕਿੰਨਾ ਸੋਹਣਾ ਦੁਪੱਟਾ ਹੈ। ਹੁਣ ਇਸ ਦੇ ਵਿੱਚ ਜੋ ਲਾਸਟ ਰਹਿ ਗਿਆ, ਰਾਣੀ ਪਿੰਕ ਹੈ, ਇਸ ਦਾ ਡਿਜ਼ਾਈਨ ਵੀ ਦੇਖ ਲੈਂਦੇ ਹਾਂ। ਇਹ ਇਸ ਦਾ ਲਾਸਟ ਹੈ। ਬਹੁਤ ਜ਼ਿਆਦਾ ਪਿਆਰੇ ਸੂਟ ਹੈ। ਇਹ ਹੈ ਜੀ ਸ਼ਰਟ। ਇਹ ਇਸ ਦਾ ਪੈਟਰਨ ਕਰੀਬ ਤੋਂ ਦੇਖ ਲਓ, ਬੜਾ ਹੀ ਸੋਹਣਾ ਡਿਜ਼ਾਈਨ ਹੈ ਇਸ ਦਾ। ਇਹ ਹੁਣ ਪੂਰੀ ਗਰਮੀ ਚੱਲਣਗੇ ਸੂਟ, ਇਹਨਾਂ ਦੀਆਂ ਵੀਡੀਓਜ਼ ਹੀ ਮਿਲਣਗੀਆਂ ਤੁਹਾਨੂੰ ਹੁਣ। ਇਹ ਕਾਫੀ ਮਤਲਬ ਇਹ ਸਟਾਕ ਆਪਾਂ ਹੁਣ ਰਿਪੀਟ ਕਰਾਂਗੇ। ਇਹ ਦੇਖੋ, ਇਸ ਦੇ ਨਾਲ ਇਸ ਦਾ ਪਲੇਨ ਬਾਟਮ ਹੈ, ਇਹ ਇਸ ਦੇ ਨਾਲ ਇਸ ਦੀ ਦੁਪੱਟਾ। ਇਹ ਦੇਖੋ, ਇਹ ਇਸ ਦਾ ਦੁਪੱਟਾ ਹੈ। ਇਹ ਰਾਈਟ ਸਾਈਡ ਹੈ ਇਹਦੀ। ਇਹ ਇਸ ਦਾ ਦੁਪੱਟਾ। ਉਮੀਦ ਕਰਦੀ ਹਾਂ ਤੁਹਾਨੂੰ ਬੜੇ ਸੋਹਣੇ ਲੱਗੇ ਹੋਣੇ ਆ ਸੂਟ। ਮੈਨੂੰ ਪਰਸਨਲੀ ਬਹੁਤ ਜ਼ਿਆਦਾ ਪਸੰਦ ਆਏ। ਤੇ ਇੱਕ ਤੁਹਾਨੂੰ ਮੈਂ ਖਾਦੀ ਸਿਲਕ ਦਾ ਬਿਲਕੁਲ ਪਲੇਨ ਸੂਟ ਦਿਖਾਉਣਾ ਚਾਹੂੰਗੀ, ਬਿਲਕੁਲ ਪਲੇਨ। ਇਹ ਹੈ ਜੀ ਗੋਲਡਨ ਯੈਲੋ ਕਲਰ ਹੈ ਇਸ ਦਾ। ਇਹ ਦੇਖੋ, ਗੋਲਡਨ ਯੈਲੋ ਕਲਰ ਹੈ, ਪਿਓਰ ਖਾਦੀ ਦਾ ਇਹ ਸੂਟ ਹੈ। ਤੁਸੀਂ ਵਰਕ ਕਰਾਉਣਾ ਹੈ, ਲੇਸ ਲਗਾਉਣੀ ਹੈ ਜਾਂ ਕੁਝ ਵੀ ਇਸ ਨੂੰ ਪਾਰਟੀ ਵੇਅਰ ਰੈਡੀ ਕਰਵਾਉਣਾ ਹੈ, ਤੁਸੀਂ ਪਲੇਨ ਫੈਬਰਿਕ ਬਾਏ ਕਰ ਸਕਦੇ ਹੋ। ਇਹ ਦੇਖੋ, ਇਹ ਤੁਹਾਨੂੰ 1150 ਰੁਪਏ ਦਾ ਪਲੇਨ ਫੈਬਰਿਕ 5 ਮੀਟਰ ਤੁਹਾਨੂੰ ਖਾਦੀ ਸਿਲਕ ਦਾ, ਪਿਓਰ ਖਾਦੀ ਸਿਲਕ ਦਾ 5 ਮੀਟਰ 1150 ਦੇ ਵਿੱਚ ਹੀ ਮਿਲ ਜਾਏਗਾ। ਤੁਸੀਂ ਇਸ ਨੂੰ ਕਿਸੇ ਵੀ ਤਰ੍ਹਾਂ ਲੁੱਕ ਰੈਡੀ ਕਰਵਾ ਸਕਦੇ ਹੋ। ਮਸਟਰਡ ਜਾਂ ਯੈਲੋ ਹੈ, ਗੋਲਡਨ ਯੈਲੋ ਹੈ ਇਹ ਵਾਲਾ। ਤੇ ਇਹ ਸੀ ਆਪਣੀ ਅੱਜ ਦੀ ਕਲੈਕਸ਼ਨ।
ਖਾਦੀ ਸਿਲਕ ਦੇ ਸੂਟ ਚੰਦੇਰੀ ਦੇ ਚਿਕਨ ਵਾਲੇ ਦੁਪੱਟਿਆਂ ਦੇ ਨਾਲ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੇ ਸੂਟ ਬੜੇ ਸੋਹਣੇ ਲੱਗੇ ਹੋਣਗੇ, ਤੁਸੀਂ ਪਸੰਦ ਕੀਤੇ ਹੋਣਗੇ। WhatsApp number ਤੁਹਾਨੂੰ ਸਕਰੀਨ ਦੇ ਉੱਪਰ ਦਿਖ ਰਿਹਾ, ਆਪਣੀ ਬੁਕਿੰਗ ਲਈ ਤੁਸੀਂ ਉੱਥੇ ਵਿਜ਼ਿਟ ਕਰਕੇ ਆਪਣੇ ਆਰਡਰਸ ਲੈ ਸਕਦੇ ਹੋ ਤੇ ਆਪਣੇ ਤੁਸੀਂ ਇਨਕੁਆਇਰੀ ਕਰ ਸਕਦੇ ਹੋ। ਕਿਸੇ ਵੀ ਸੂਟ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਹਾਨੂੰ ਸਕਰੀਨ ਦੇ ਉੱਪਰ WhatsApp number ਦਿਖਾਈ ਦੇ ਰਿਹਾ, ਤੁਸੀਂ ਉਸ ਦੇ ਉੱਪਰ ਵਿਜ਼ਿਟ ਕਰੋ ਤੇ ਤੁਸੀਂ ਆਪਣੀ ਜਾਣਕਾਰੀ ਹਾਸਲ ਕਰੋ ਤੇ ਆਪਣੇ ਆਰਡਰਸ ਡਨ ਕਰੋ। ਮਿਲਦੇ ਹਾਂ ਆਪਾਂ ਫਿਰ ਨਵੀਂ ਵੀਡੀਓ ਦੇ ਵਿੱਚ ਨਵੀਂ ਕਲੈਕਸ਼ਨ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।